Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੋਸਤੋ, ਇਹਨਾਂ ਚੀਜ਼ਾਂ ਦਾ ਤੁਸੀਂ ਤੇਲ ਬਣਾ ਕੇ ਆਪਣੇ ਸਰੀਰ ਉੱਪਰ ਲਗਾਓ, ਜ਼ਿੰਦਗੀ ਵਿੱਚ ਕਦੇ ਵੀ ਤੁਹਾਡਾ ਸਿਰ ਤੋਂ ਲੈ ਕੇ ਪੈਰਾਂ ਤੱਕ ਦਾ ਕੋਈ ਵੀ ਜੋੜ ਦਰਦ ਨਹੀਂ ਕਰੇਗਾ। ਤਾਂ ਦੋਸਤੋ, ਤੁਸੀਂ 1 ਲੀਟਰ ਤਿਲਾਂ ਦੇ ਤੇਲ ਵਿੱਚ 250 ਗ੍ਰਾਮ ਸੁੱਕਾ ਆਂਵਲਾ ਮਿਲਾਉਣਾ ਹੈ ਅਤੇ ਇਸ ਨੂੰ ਤੁਸੀਂ 10 ਮਿੰਟ ਲਈ ਘੱਟ ਸੇਕ ਉੱਪਰ ਪਕਾਉਣਾ ਹੈ। ਅਤੇ ਦੋਸਤੋ, ਇਹ ਤੇਲ ਤੁਸੀਂ ਕਿੱਥੇ ਲਗਾਉਣਾ ਹੈ? ਆਪਣੇ ਸਿਰ ਦੇ ਉੱਪਰ। ਜੇਕਰ ਤੁਸੀਂ ਇਸ ਤੇਲ ਦੀ ਆਪਣੇ ਸਿਰ ਉੱਪਰ ਮਾਲਿਸ਼ ਕਰੋਗੇ ਤਾਂ ਦੋਸਤੋ, ਤੁਹਾਡਾ ਪੁਰਾਣੇ ਤੋਂ ਪੁਰਾਣਾ ਸਿਰ ਦਰਦ ਵੀ ਠੀਕ ਹੋ ਜਾਵੇਗਾ। ਤਾਂ ਦੋਸਤੋ, ਅਗਲਾ ਨੁਸਖਾ ਹੈ ਗਰਦਨ ਲਈ। ਤੁਸੀਂ ਕੀ ਕਰਨਾ ਹੈ ਕਿ 1 ਲੀਟਰ ਤਿਲਾਂ ਦੇ ਤੇਲ ਵਿੱਚ 50 ਗ੍ਰਾਮ ਸੁੰਢ ਮਿਲਾਉਣੀ ਹੈ ਅਤੇ ਇਸ ਨੂੰ ਤੁਸੀਂ 10 ਮਿੰਟ ਲਈ ਘੱਟ ਸੇਕ ਉੱਪਰ ਪਕਾਉਣਾ ਹੈ। ਅਜਿਹਾ ਕਰਨ ਨਾਲ ਤੁਹਾਡਾ ਤੇਲ ਪੱਕ ਕੇ ਤਿਆਰ ਹੋ ਜਾਵੇਗਾ ਅਤੇ ਤੁਸੀਂ ਗਰਦਨ ਉੱਪਰ ਮਾਲਿਸ਼ ਕਰਨੀ ਹੈ। ਅਗਲਾ ਹੈ ਦੋਸਤੋ ਕਮਰ ਲਈ। ਤੁਸੀਂ 1 ਲੀਟਰ ਤਿਲਾਂ ਦੇ ਤੇਲ ਵਿੱਚ 50 ਗ੍ਰਾਮ ਮੇਥੀ ਦਾਣਾ ਅਤੇ 25 ਗ੍ਰਾਮ ਅਜਵਾਇਣ ਮਿਲਾ ਕੇ ਘੱਟ ਸੇਕ ਉੱਪਰ ਪਕਾਉਣਾ ਹੈ, ਸਿਰਫ ਦੋਸਤੋ 10 ਮਿੰਟ ਲਈ। ਜਦੋਂ ਦੋਸਤੋ ਇਹ 10 ਮਿੰਟ ਤੱਕ ਉਬਲ ਜਾਵੇ, ਫਿਰ ਤੁਸੀਂ ਇਸ ਨੂੰ ਅੱਗ ਉੱਪਰੋਂ ਉਤਾਰ ਲੈਣਾ ਹੈ ਅਤੇ ਇਹ ਤੇਲ ਦੋਸਤੋ ਤੁਸੀਂ ਆਪਣੀ ਕਮਰ ਉੱਪਰ ਲਗਾਉਣਾ ਹੈ। ਅਗਲਾ ਹੈ ਦੋਸਤੋ ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਕਿਸੇ ਵੀ ਜੋੜ ਨੂੰ ਠੀਕ ਕਰਨ ਲਈ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ ਕਿ 1 ਲੀਟਰ ਤਿਲ ਦਾ ਤੇਲ ਲੈ ਕੇ ਉਸ ਵਿੱਚ ਦੋਸਤੋ ਤੁਸੀਂ 25 ਗ੍ਰਾਮ ਹਲਦੀ ਦੀਆਂ ਗੰਢਾਂ ਅਤੇ 100 ਗ੍ਰਾਮ ਲਸਣ ਮਿਲਾਉਣਾ ਹੈ। ਇਹਨਾਂ ਚੀਜ਼ਾਂ ਨੂੰ ਮਿਲਾ ਕੇ ਦੋਸਤੋ ਜਦੋਂ ਤੁਸੀਂ ਇਸ ਤੇਲ ਨੂੰ ਗੈਸ ਉੱਪਰ ਪਕਾਓਗੇ ਤਾਂ ਦੋਸਤੋ ਇਹ ਤੇਲ ਤੁਹਾਡਾ ਬਣ ਕੇ ਤਿਆਰ ਹੋ ਜਾਵੇਗਾ। ਤਾਂ ਤੁਸੀਂ ਇਸ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਕਿਸੇ ਵੀ ਜੋੜ ਉੱਪਰ ਲਗਾ ਸਕਦੇ ਹੋ। ਤਾਂ ਜੇਕਰ ਤੁਹਾਡਾ ਵੀ ਕੋਈ ਵੀ ਜੋੜ ਦਰਦ ਕਰਦਾ ਹੋਵੇ ਤਾਂ ਤੁਸੀਂ ਇਹ ਤੇਲ ਬਣਾ ਕੇ ਇਸ ਦੀ ਵਰਤੋਂ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।